ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਜਿੱਦਾਂ ਕਿ ਜੀ ਜਿਹੜੀ ਟੂਰਨਾਮੈਂਟ ਬ੍ਰਦਰਸ ਕਬੂਤਰ ਕਲੱਬ, ਠੀਕ ਹੈ ਜੀ, ਤੇ ਕਵਰ ਉਸਤਾਦ ਜੀ ਹਣੀ ਜਿਹੜਾ ਟੂਰਨਾਮੈਂਟ ਕਰਵਾ ਰਹੇ ਆ, ਠੀਕ ਹੈ ਜੀ, ਤੇ ਦੋ ਰੋਜ਼ਾ ਟੂਰਨਾਮੈਂਟ ਆ ਜੀ। ਅੱਜ ਉਹਦੀ ਪਹਿਲੀ ਉਡਾਨ ਉੱਡੀ ਆ ਤੇ ਜਿਹੜੀ ਟੀਮ ਆ ਤੇ ਉਹ ਛੱਤਾਂ ਚੈੱਕ ਕਰ ਰਹੀ ਆ। ਤੇ ਆਪਣੇ ਨਾਲ ਜੀ ਆ ਦਿਲਬਾਗ ਸਿੰਘ ਖਾਲਸਾ ਉਸਤਾਦ ਜੀ ਹੋਣੀ ਆ, ਠੀਕ ਹੈ ਜੀ, ਤੇ ਨਾਲ ਹੀ ਇੱਧਰ ਆ ਵੀਰ ਜੀ ਹੋਣੀ ਆ, ਠੀਕ ਹੈ ਜੀ। ਤੇ ਅਸੀਂ ਜਿਹੜੀ ਆ ਹੁਣ ਵੇਖੋ ਅਣਚੇਤ ਜਿਹੜੀ ਚੈਕਿੰਗ ਆ ਕਿਹੜੀ ਛੱਤ ਤੇ ਜਾਂਦੇ ਆ। ਤੇ ਹੁਣ ਸਾਡੇ ਨਾਲ ਰਾਹ 'ਚ ਕਾਲੇ ਉਸਤਾਦ ਜੀ ਹੋਣੀ ਵੈਲਡਿੰਗ ਵਾਲੇ, ਉਹ ਸਾਡੇ ਨਾਲ ਹੋਣਗੇ ਤੇ ਫੇਰ ਅੱਗੋਂ ਅਸੀਂ ਛੱਤ ਤੇ ਜਾਵਾਂਗੇ, ਠੀਕ ਹੈ ਜੀ। ਹਾਂਜੀ, ਆ ਜੀ ਸਾਡੇ ਨਾਲ ਸਾਡੇ ਕਾਲੇ ਉਸਤਾਦ ਜੀ ਹੋਣੀ ਵੀ ਨਾਲ ਸਾਡੇ ਹੁਣ ਚੱਲੇ ਆ ਜੀ।
ਨਹੀਂ, ਉਹ ਨਾ ਬਾਬਾ ਜੀ
ਤੇ ਹੁਣ ਵੇਖੋ ਅਸੀਂ ਅਣਚੇਤ ਇਹ ਚੈਕਿੰਗ ਆ ਤੇ ਛੱਤ ਦਾ ਨਾਮ ਨਹੀਂ ਅਸੀਂ ਦੱਸ ਸਕਦੇ ਕਿੱਥੇ ਚੱਲੇ ਆ। ਬਾਕੀ ਜਿਹੜੀ ਛੱਤ ਤੇ ਵੀ ਜਾਵਾਂਗੇ ਤੇ ਉੱਥੇ ਜਾ ਕੇ ਤੁਹਾਡੇ ਨਾਲ ਹੁਣ ਆਪਾਂ ਰਾਬਤੇ 'ਚ ਹੋਵਾਂਗੇ। ਤੇ ਅਸੀਂ ਵੀ ਨਾਲ ਇਹਨਾਂ ਦੇ ਪੁੱਜੇ ਆ ਤੇ ਅੱਗੇ ਵੀ ਛੱਤਾਂ ਤੇ ਜਾਵਾਂਗੇ ਜੀ। ਆਜੋ ਉਸਤਾਦ ਜੀ। ਇਹ ਇੱਕ ਜੀ ਬੜਾ ਵਧੀਆ ਉਪਰਾਲਾ ਵਾ ਵੀ ਛੱਤ ਦੇ ਉੱਤੇ ਗੇੜਾ ਮਾਰਨਾ, ਪਿੱਛੇ ਟੀਮ ਜਿਹੜੀ ਜਾਣੀ ਆ, ਤੇ ਇਹਦੇ ਨਾਲ ਪੂਰਾ ਜਿਹੜੀ ਜਾਣਕਾਰੀ ਜਿਹੜੀ ਆ ਸਾਰਿਆਂ ਤੱਕ ਪੁੱਜਦੀ ਆ ਵੀ ਕੋਈ ਇਸ਼ੂ ਤਾਂ ਨਹੀਂ ਹੈ ਛੱਤ ਦੇ ਉੱਤੇ, ਠੀਕ ਹੈ ਜੀ। ਆਹ ਲਾਟੀ ਉਸਤਾਦ ਜੀ ਹੁਣੀ ਨਾਲ ਤੇ ਆਹ ਮੁਨਸਫ ਆ ਜੀ ਆ ਬੈਠੇ, ਤੇ ਆਹ ਚੈਕਿੰਗ ਕਮੇਟੀ ਆਈ ਆ ਜੀ। ਤੇ ਇਹ ਜੀ ਚੈਕਿੰਗ ਕਰਨ ਜਿਹੜੀ ਆ ਬਾਬਾ ਜੀ ਹੁਣੀ ਪੁੱਜੇ ਆ ਤੇ ਆਹ ਮੁਨਸਫ ਸਾਹਿਬ ਜਿਹੜੇ ਆਏ ਹੋਏ ਆ
ਕਿੱਥੇ?
ਤੇ ਉਹ ਜਿਹੜਾ ਪਰਚਾ ਲਿਖਿਆ ਹੋਇਆ ਵਾ। ਇਹ ਜੀ ਮੁਨਸਫ ਸਾਹਿਬ ਦੋ ਕਬੂਤਰ ਬਾਰਡਰ ਟੱਪੇ ਇਹਨਾਂ ਦੇ।
ਹਾਂਜੀ ਹਾਂਜੀ।
ਇਹ ਦੋ ਬਾਰਡਰ ਟੱਪੇ ਆ ਜੀ ਤੇ ਦੋ ਕਬੂਤਰ ਜਿਹੜੇ ਆ ਇੱਥੇ ਆਦ ਦੋ ਆਏ ਸੀ ਤੇ ਫਿਰ ਅਸਮਾਨ ਚਲ ਗਏ ਆ ਮੁਨਸਫਾਂ ਨੇ। ਤੇ ਬਾਕੀ ਆ ਟੀਮ ਸਾਰੀ ਨਾਲ ਲਾਟੀ ਉਸਤਾਦ ਜੀ ਹੋਣੀ ਇੱਧਰ, ਠੀਕ ਆ। ਤੇ ਦਿਲਬਾਗ ਸਾਹਿਬ ਜੀ ਹੁਣ ਕਿੰਨੀਆਂ ਛੱਤਾਂ ਤੇ ਹੋ ਆਏ ਜੋ ਹੁਣ ਤੱਕ?
ਇਹ ਜੀ ਤਿੰਨ ਛੱਤਾਂ ਜਿਹੜੀਆਂ ਚੈੱਕ ਕਰ ਚੁੱਕੇ ਆਂ। ਇੱਕ ਜਗਰਾਜ ਸਿੰਘ, ਇੱਕ ਵੀਰ ਕੜਿਆਂ ਵਾਲਾ ਵਾ ਇੱਧਰ ਹੀ, ਉਹ ਦੂਜਾ ਲਾਟੀ ਆ ਵੀਰ ਕਵਰੇ ਐਮਨੀਓ।
ਅੱਛਾ ਜੀ। ਅੱਛਾ ਜੀ, ਕਵਰ।
ਗੋਲੂ ਵੀਰ।
ਅੱਛਾ, ਗੋਲੂ ਵੀ, ਠੀਕ ਆ।
ਹਾਂਜੀ, ਹੁਣ ਸਾਡੇ ਉਸਤਾਦ ਵੀਰ।
ਹਾਂਜੀ ਹਾਂਜੀ, ਬਿਲਕੁਲ ਜੀ।
ਹਸਤੀ ਕੜਿਆਂ ਵਾਲੇ।
ਹਾਂਜੀ। ਹੂੰ।
ਹੁਣ ਇਹਨਾਂ ਦੇ ਕੋਠੇ ਤੇ ਜਿਹੜੇ ਅੱਜ ਆਏ ਹੁਣ ਹੁਣ ਇੱਥੋਂ ਮੌਕਾ ਵੇਖ ਕੇ ਤੇ ਹੁਣ ਫਿਰ ਅੱਗੇ ਨੂੰ ਚੱਲਾਂਗੇ, ਚੱਲੇ ਪਾਵਾਂਗੇ।
ਤੇ- ਤੇ ਮੌਕਾ ਠੀਕ ਹੈ ਜੀ, ਵੇਖ ਲਿਆ ਤੁਸੀਂ ਮੁਨਸਫਾਂ ਨਾਲ?
ਨਹੀਂ, ਬਹੁਤ ਵਧੀਆ, ਸੋਹਣਾ ਸੋਹਣਾ।
ਸ਼ੌਂਕ ਸੋਹਣਾ ਹੋ ਰਿਹਾ, ਵਧੀਆ ਹੋ ਰਿਹਾ ਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਹਾਂ, ਤੇ ਕਿਸੇ ਵੀ ਕਿਸਮ ਦੀ ਕੋਈ ਨਹੀਂ ਆ। ਬਾਕੀ ਇਹ ਬੜੀ ਜ਼ਰੂਰੀ ਹੁੰਦੀ ਆ ਕਿ ਪਿੱਛੇ ਚੈਕਿੰਗ ਕਰਨੀ।
ਬਿਲਕੁਲ ਜੀ।
ਤੇ
ਦੂਜੀ ਸਭ ਤੋਂ ਵੱਡੀ ਗੱਲ ਹੈ ਵੀ ਆ ਵੇਖਿਆ ਜਾ ਕੇ ਸਾਰੇ ਜਿੰਨੇ ਵੀ ਹੁਣ ਤੱਕ ਕੋਠੇ ਤੇ ਗਿਆ ਵੀ ਇਮਾਨਦਾਰੀ ਹੈਗੀ ਆ।
ਹੂੰ।
ਹਰ ਇੱਕ ਬੰਦਾ ਜਿਹੜਾ ਵਾ ਬਿਲਕੁਲ ਸੁਚੇਤ ਹੋ ਕੇ ਮੁਨਸਫ ਵੀ ਬੈਠੇ ਆ।
ਹੂੰ।
ਨਹੀਂ ਤਾਂ ਕਈ ਹੁੰਦਾ ਕੋਈ ਕਿਸੇ ਬੰਨੇ ਤੁਰਿਆ ਫਿਰਦਾ, ਕੋਈ ਤੁਰਿਆ ਬਿਲਕੁਲ ਜਿਹੜੇ ਮਿਲੇ
ਹਾਂ, ਨਹੀਂ ਨਹੀਂ, ਮੁਨਸਫ ਵੀ ਬੜੇ ਸੋਹਣੇ, ਉਹ ਨਿਗਾਹ ਰੱਖ ਰਹੇ।
ਕੋਠਿਆਂ ਵਾਲੇ ਵੀ ਜਿਹੜੇ ਉਹ ਟਿਕਾਣੂ ਟਿਕਾਣੀ ਮਿਲੇ ਆ ਵੀ ਨਾਲ ਬੈਠੇ ਵਿਖਾਉਂਦੇ ਮਿਲੇ ਆ ਵੀ।
ਹੂੰ।
ਅਜੇ ਤੱਕ ਤਾਂ ਸ਼ਿਕਾਇਤ ਹੀ ਆ ਕੰਮ, ਹੁਣ ਅੱਗੇ ਵੇਖੋ ਗਾਂਹ ਚੱਲਾਂਗੇ ਹੁਣ। ਅੱਗੇ ਦੱਸ ਨਹੀਂ ਸਕਦੇ ਵੀ ਅਸੀਂ ਕਿਹੜੇ ਖੁੱਡੇ ਤੇ ਜਾਣਾ, ਉਹ ਮੌਕੇ ਤੇ ਜਾਵਾਂਗੇ ਤੇ ਫਿਰ।
ਹਾਂ ਬਿਲਕੁਲ ਜੀ। ਆ ਉਹ ਮੌਕੇ ਤੇ ਸਾਰੀ ਗੱਲ ਹੋਊਗੀ ਜੀ। ਇਹ ਜਿਹੜੀ ਆ ਚੈਕਿੰਗ ਸੀਕਰਟ ਹੁੰਦੀ ਆ, ਇਹ ਦੱਸ ਨਹੀਂ ਸਕਦੇ ਵੀ ਅੱਗੋਂ ਅਸੀਂ ਹੁਣ ਕਿਹੜੀ ਛੱਤ ਤੇ ਜਾਣਾ ਵਾ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਅੱਗੋਂ ਜਿਹੜੀ ਵੀ ਛੱਤ ਤੇ ਜਾਵਾਂਗੇ ਉਹ ਸਾਰੀ ਤੁਹਾਨੂੰ ਅਪਡੇਟ ਅਸੀਂ ਸਾਰੀ ਸ਼ਾਮ ਤੱਕ ਦਿੰਦੇ ਰਵਾਂਗੇ।
ਬਾਕੀ ਬਹੁਤ ਵਧੀਆ ਉਪਰਾਲਾ ਵੀਰ ਜੀ, ਕੰਵਰ ਵੀਰ ਜੀ ਤੇਰਾ, ਤੇ ਇਹ ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਜਿਹੜਾ ਇਹ ਅੰਮ੍ਰਿਤਸਰ ਦੀ ਜਿਹੜੀ ਖਿਡਾਰੀਆਂ ਦੀ ਜਿਹੜੀ ਲਾਈਨ ਆ, ਇਹਨੂੰ ਬੜਾ ਉੱਚਾ ਤੁਸੀਂ ਹੌਲੀ ਹੌਲੀ ਚੁੱਕੀ ਜਾਂਦੇ ਜੋ।
ਠੀਕ ਹੈ ਜੀ। ਹੂੰ
ਤੇ ਹੋਰ ਵੀ YouTube ਵਾਲੇ ਜਿਹੜੇ ਵੀਰ ਕਰਦੇ ਆ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਇਹ ਸੁਥਰੀ ਖੇਡ ਜਿਹੜੀ ਖੇਡਦੇ ਆ ਵੀਰ, ਉਹਨਾਂ ਨੂੰ ਚੁੱਕਣਾ ਵੀ ਚਾਹੀਦਾ।
ਹੂੰ ਹੂੰ ਹੂੰ
ਤੇ ਬੜੀ ਵਧੀਆ ਖੇਡ ਆ। ਉਸਤਾਦ ਕੜਿਆਂ ਵਾਲੇ, ਆਓ ਵੀਰ, ਕੜਿਆਂ ਵਾਲੇ ਵੀਰ ਬੜੀ ਮਹਾਨ ਹਸਤੀ ਹੈ ਸ਼ਹਿਰ ਦੀ, ਕਿਉਂਕਿ ਹਰ ਇੱਕ ਥਾਂ ਹਰ ਇੱਕ ਜਗ੍ਹਾ ਤੇ ਜਿਹੜਾ ਇਹ ਖੇਡਦੇ ਆ, ਕਦੀ ਨਹੀਂ ਇਹ ਡਰੇ ਨਾ ਘਬਰਾਏ।
ਹੂੰ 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 ਹੂੰ
ਇਸ ਕਰਕੇ ਨਾਮ ਹੀ ਉਹ ਬੰਦੇ ਦਾ ਹੁੰਦਾ ਵਾ ਵੀ ਜਿਹੜਾ ਮੈਦਾਨ 'ਚ ਆਉਂਦਾ, ਜਿਹੜਾ ਘਰ ਬੈਠੇ ਲਲਕਾਰੇ ਮਾਰੀ ਜਾਂਦਾ ਉਹਦਾ ਨਾਂ ਨਹੀਂ ਬਣਦਾ, ਮੈਦਾਨ 'ਚ ਆਉਣਾ ਪੈਂਦਾ ਵਾ।
ਹੂੰ ਬਣ
ਹੁਣ ਤੁਸੀਂ ਵੀ ਆਏ YouTube ਤੇ ਵੀਡੀਓ ਪਾ ਰਹੇ, ਹਰ ਇੱਕ ਬੰਦੇ ਨੂੰ ਦਿਖਾ ਰਹੇ ਜੋ, ਤੇ ਲੋਕ ਤੁਹਾਨੂੰ ਲਾਈਕ ਕਰਨ ਡੇ ਜੋ।
ਹੂੰ ਬਿਲਕੁਲ ਜੀ। ਹੂੰ
ਤੇ ਜੇ ਘਰ ਬੈਠੇ ਕਹੀ ਜੋ ਕਿ ਸਾਨੂੰ ਇੱਥੇ ਵੀਡੀਓ ਪਾ ਦਿਓ, ਗੱਲ ਨਹੀਂ ਬਣਦੀ। ਹੁਣ ਅੱਜ ਵੀ ਤੁਸੀਂ ਧੁੱਪੇ ਖਲੋਤੇ ਜੋ ਆ ਕੇ, ਕੋਠੇ ਤੇ ਸਵੇਰ ਦੇ ਖਲੋਤੇ ਜੋ।
ਹੂੰ ਬਿਲਕੁਲ ਜੀ, ਬਿਲਕੁਲ।
ਇਸ ਚੀਜ਼ ਦਾ ਜਿਹੜਾ ਵਾ ਇਹ ਗੁਰੂ ਸਾਹਿਬ ਆਪੇ ਵਡਿਆਈ ਬਖਸ਼ ਦਿੰਦਾ ਜਿਹੜਾ ਬੰਦਾ ਮਿਹਨਤ ਕਰਦਾ।
ਹਾਂਜੀ ਹਾਂਜੀ। ਹੂੰ, ਮਿਹਨਤ ਕਰਦਾ।
ਵੇਖੋ ਜੀ,
ਹੂੰ
ਤੇ ਬਾਕੀ ਧੰਨਵਾਦ ਆ।
ਹਾਰ ਜਿੱਤ ਹਾਰ ਜਿੱਤ ਉਸ ਮਹਾਰਾਜ ਦੇ ਹੱਥ 'ਚ ਆ।
ਹੂੰ ਹੂੰ ਹੂੰ
ਬਾਕੀ ਹਰ ਖਿਡਾਰੀ ਨੂੰ ਮਿਹਨਤ ਕਰਨੀ ਚਾਹੀਦੀ ਆ। ਮਿਹਨਤ ਕਰਾਂਗੇ ਤੇ ਖੇਡਾਂਗੇ ਤੇ ਜਿੱਤਾਂਗੇ, ਨਹੀਂ ਤੇ ਉਸ ਤਰ੍ਹਾਂ ਨਹੀਂ ਅਸੀਂ।
ਹੂੰ ਹੂੰ, ਬਿਲਕੁਲ ਜੀ। ਇਹ ਸਾਰੀ ਗੱਲਬਾਤ ਜਿਹੜੀ ਆ ਆਪਾਂ ਕਰ ਲਈ ਆ, ਤੇ ਅੱਗੋਂ ਵੇਖੋ ਹੁਣ ਆਪਾਂ ਅੱਗੋਂ ਕਿਹੜੀ ਛੱਤ ਤੇ ਜਾਂਦੇ ਆ। ਠੀਕ ਹੈ ਜੀ, ਤੇ ਜਿਹੜੀ ਵੀ ਛੱਤ ਤੇ ਜਾਵਾਂਗੇ ਉੱਥੇ ਤੁਹਾਨੂੰ ਪ੍ਰੋਪਰ ਵੀਡੀਓ ਮਿਲੇਗੀ। ਤੇ ਸਾਰੀ ਦਿਹਾੜੀ ਅਸੀਂ ਨਾਲ ਹੀ ਆ ਜੀ ਹੁਣ ਉਸਤਾਦ ਜੀ ਨਾਲ ਦੇ ਨਾਲ ਹੀ ਜੀ, ਸਾਡੇ ਕਲੀਫਾ ਸਾਹਿਬ ਵੀ ਨਾਲ ਆ।
ਨਹੀਂ ਪਾਣੀ ਨਹੀਂ ਠੰਡਾ ਪੀਂਦੇ।
ਠੀਕ ਆ, ਤੇ ਬੜੀ ਵਧੀਆ ਜਿਹੜੀ ਆ ਇਹ ਚੈਕਿੰਗ ਚੱਲ ਰਹੀ ਆ।
ਨਹੀਂ ਨਹੀਂ ਨਹੀਂ, ਅਸੀਂ ਹੁਣ ਆਗਿਆ ਲੈਣ ਲੱਗੇ ਆ। ਆ ਮੁਨਸਬ ਆ ਵੀਰ,
ਹਾਂਜੀ, ਸਾਡੇ ਕਾਲਾ ਉਸਤਾਦ ਜੀ ਵੈਲਡਿੰਗ ਵਾਲੇ, ਨਾਲ ਦਿਲਬਾਗ ਸਿੰਘ ਉਸਤਾਦ ਜੀ ਹੋਣੀ। ਠੀਕ ਹੈ ਜੀ, ਪਿੱਛੇ ਖਲੀਫਾ ਸਾਹਿਬ। ਤੇ ਅਨਚੇਤ ਜਿਹੜੀ ਚੈਕਿੰਗ ਚੱਲ ਰਹੀ ਆ ਫਲੈਂਗ, ਤੇ ਤੁਹਾਨੂੰ ਦੱਸਦੇ ਆ ਕਿਹੜੀ ਛੱਤ ਹੈਗੀ ਆ। ਠੀਕ ਹੈ ਜੀ, ਛੱਤ ਵੇਖ ਲਓ ਜੀ। ਠੀਕ ਹੈ ਜੀ, ਆ ਸਾਡੀ ਅਨਚੇਤ ਚੈਕਿੰਗ ਜਿਹੜੀ ਆ। ਠੀਕ ਆ, ਤੇ ਛੱਤ ਕਿਹੜੀ ਆ ਜੀ?
ਕੱਲੂ ਕੱਲੂ ਮੱਲਾਂ ਵਾਲੇ ਜਿਹੜੇ ਆ ਉਹਨਾਂ ਦੀ ਛੱਤ ਤੇ ਪਹੁੰਚੇ ਆ ਜੀ।
ਠੀਕ ਹੈ ਜੀ।
ਚਾਰ ਕਬੂਤਰ ਆਪਣੇ ਹੋਏ ਥੱਲੇ, ਫੇਰ ਇੱਕ ਥੱਲੇ ਆਇਆ, ਉੱਚਾ ਹੋ ਗਿਆ।
ਹਾਂ
ਚਾਰ ਕਬੂਤਰ ਉੱਤੋਂ ਚਮਕੌਰ ਤੋਂ ਦਿਖੇ ਆ, ਇੱਕ ਨੀਵਾਂ ਹੋਇਆ।
ਨਹੀਂ, ਕੋਈ ਨਹੀਂ ਬੈਠਾ।
ਮੁਨਸਬ ਆਏ ਵੀਰ, ਕਿੱਥੋਂ ਆਏ ਮੁਨਸਬ ਤੁਸੀਂ?
ਭਾਈ ਕਿਹੜੀ ਛੱਤ ਤੋਂ ਆਏ ਜੋ? ਪ੍ਰਿਤ ਰਾਏ। ਕੀ ਨਾਮ ਵੀਰ ਜੀ ਆਪਣਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਕਿਹੜੀ ਪਾਰਟੀ?
ਹਾਂਜੀ, ਰਮੀ।
ਪਾਰਟੀ ਕਿਹੜੀ ਆਪਣੀ? ਰਮੀ ਉਸਤਾਦ ਜੀ। ਠੀਕ ਹੈ, ਰਮੀ ਉਸਤਾਦ ਜੀ ਨਾਲ ਦੀ ਪਾਰਟੀ ਆ ਜੀ। ਤੇ ਪ੍ਰਿਤ ਰਾਜੀਆਂ ਦੀ ਛੱਤ ਤੋਂ ਮੁਨਸਬ ਆਏ ਆ। ਇਕੱਲੇ ਆਏ ਜੀ ਵੀਰ ਜੀ? ਕੀ ਨਾਮ ਵੀਰ ਜੀ ਆਪਣਾ?
ਕਾਲੂ ਵੀਰ ਜੀ।
ਕਾਲੂ ਵੀਰ ਜੀ। ਤੇ ਪਾਰਟੀ ਆਪਣੀ ਵੀਰ ਜੀ?
ਫਿਰ ਤੇ ਫਿਰ ਤੇ ਲਾਉਣੇ।
ਰਮੀ।
ਲੋ ਜੀ, ਇਹ ਵੀ ਵੀਰ ਜੀ ਹੁਣੀ ਨਾਲ ਮੁਨਸਬ ਆਏ ਆ, ਰਮੀ ਉਸਤਾਦ ਜੀ ਨਾਲ ਦੇ ਪਾਰਟੀ ਹੈਗੀ ਆ। ਠੀਕ ਹੈ ਜੀ, ਤੇ ਇਹ ਜਿਹੜੀ ਆ ਆਨ ਚੈਕਿੰਗ ਲਈ ਜਿਹੜੀ ਟੀਮ ਪਹੁੰਚੀ ਆ ਤੇ ਬੜਾ ਵਧੀਆ ਸ਼ੌਂਕ ਦਿਖਿਆ ਜੀ ਇੱਥੇ ਵੀ ਸਾਨੂੰ।
ਲੈ ਜੱਗ ਜੱਗ ਦੇ ਹੋਏ।
ਤੇ ਮੁਨਸਫ ਜਿਹੜੇ ਆ ਬਿਲਕੁਲ ਸੁਚੇਤ ਬੈਠੇ ਹੋਏ ਆ, ਠੀਕ ਆ ਜੀ। ਕੋਈ ਇਹ ਨਹੀਂ ਹੈਗਾ ਕਿ ਮੁਨਸਫ ਸੁੱਤੇ ਆ ਜਾਂ ਮਤਲਬ ਫੋਨ ਤੇ ਡਏ ਆ ਜਾਂ ਇਦਾਂ ਦੀ ਕੋਈ ਗੱਲ ਨਹੀਂ ਆ। ਤੇ ਪੂਰੀ ਆ ਵੀਰ ਹੋਣੀ ਪੂਰੀ ਨਿਗਾਹ ਲਗਾ ਕੇ ਬੈਠੇ ਆ, ਆ ਵੀ ਵੀਰ ਹੋਣੀ ਪੂਰੀ ਐ ਚੁਕੰਨੇ ਬੈਠੇ ਆ ਜੀ। ਤੇ ਨਾਲ ਆ ਦੂਸਰੀ ਜਿਹੜੀ ਆ ਸ਼ੀਲਡ ਮਾਲਾਂ ਵਾਲੀ, ਉਹਦੇ ਵਿੱਚ ਵੀ ਆ ਵੀਰ ਹੋਣੀ ਮੁਨਸਫ ਆਏ ਆ। ਤੇ ਕਿਹੜੀ ਛੱਤ ਆਏ ਵੀਰ ਜੀ ਤੁਸੀਂ?
ਆਈ ਪਈ ਉਹਦੀ ਟੇਲਰ ਦੀ।
ਟੇਲਰ ਦੀ। ਅੱਛਾ, ਤੁਸੀਂ ਵੀ ਨਾਲ ਹੀ? ਅੱਛਾ ਜੀ। ਲੋ ਜੀ, ਵੇਖ ਲਿਆ, ਇਹ ਵੀ ਵੀਰ ਹੋਣੀ ਪੂਰੀ ਨਿਗਾਹ ਲਾ ਕੇ ਬੈਠੇ ਹੋਏ ਆ, ਠੀਕ ਆ। ਤੇ ਕਈ ਵਾਰੀ ਉਹ ਸਿਸਟਮ ਹੁੰਦਾ ਨਾ ਵੀ ਮੁਨਸਫ ਸੁੱਤਾ ਜਾਂ ਕੋਈ ਇਦਾਂ ਦੀ, ਇਦਾਂ ਦਾ ਕੋਈ ਨਹੀਂ ਆ। ਬੜੀ ਵਧੀਆ ਜਿਹੜੀ ਟੂਰਨਾਮੈਂਟ ਚੱਲ ਰਿਹਾ ਵਾ। ਤੇ ਪ੍ਰਿਤ ਰਾਜੀਆਂ ਤੋਂ ਜਿਹੜੀ ਛੱਤ ਲਈ ਹੋਈ ਆ ਪ੍ਰਿਤ ਵੀਰ ਜੀ ਇਹਨਾਂ ਦੀ, ਠੀਕ ਆ। ਤੇ ਉਹ ਵੀ ਇੱਕ ਨਾਮਵਰ ਛੱਤ ਆ ਜੀ। ਤੇ ਹੋ ਸਕਿਆ ਤੇ ਵੇਖੋ ਗਾੜੀ ਹੁਣ ਕਿੱਥੇ ਸਾਡੀ ਜਿਹੜੀ ਆ ਜਾਂਦੀ ਆ।
ਆ ਵੀ ਇੱਕ ਟੁੱਟਾ ਹੀ ਕਬੂਤਰ।
ਤੇ
ਆ ਦੋ।
ਇਹ ਕਾਲੇ ਸਾਹ ਜੀ, ਹੁਣ ਤੁਸੀਂ ਵੇਖ ਰਹੇ ਜੇ ਵੀ ਮੁਨਸਫ ਖੁਦ ਜਿਹੜੇ ਪ੍ਰਿਤ ਰਾਜੀਆਂ ਦੀ ਛੱਤ ਤੋਂ ਮੁਨਸਫ ਆਏ, ਖੁਦ ਆਪ ਕਬੂਤਰ ਵਿਖਾ ਰਹੇ ਆ, ਹਨਾ?
ਵਧੀਆ, ਬਹੁਤ ਵਧੀਆ ਸ਼ੌਕ ਆ। ਜਿਹੜੇ ਬ- ਆਪ ਖਾਣ ਦੇ ਨੇ ਨਾ, ਉਹ ਸਹੀ ਆ। ਤੇ ਘਰ ਵਾਲਾ ਚਲੋ ਖਾਣਾ ਆਪਣੀ ਗੱਲ ਆ, ਜਿਹੜੇ ਉਹ ਵੀ ਖਾਣ ਦੇ ਬਹੁਤ ਵਧੀਆ।
ਸਹੀ ਆ, ਬਿਲਕੁਲ ਬਿਲਕੁਲ। ਨਹੀਂ ਤਾਂ ਕਈਆਂ ਦਾ ਹੁੰਦਾ ਵੀ ਉਹ ਬਸ ਡੰਡਾ ਫੇਰਨਾ, ਉਹ ਨਹੀਂ, ਇਹ ਖੁਦ ਵੀਰ ਹੁਣੀ ਆਪ ਵਿਖਾ ਰਹੇ ਆ।
ਸਵੇਰ ਦੇ ਕਹਿੰਦੇ ਭਾਈ, ਸਵੇਰ ਦੇ ਜਦੋਂ ਕਬੂਤਰ ਨਾ ਤਾਂ।
ਹਾਂ, ਤੇ ਸਲੂਟ ਆ ਭਾਜੀ ਇਹਨਾਂ ਦੀ ਪਾਰਟੀ ਨੂੰ, ਜਿਨ੍ਹਾਂ ਦੇ ਵੀ ਇਹ ਸ਼ਾਗਿਰਦ ਆ, ਇਹਨਾਂ ਦੀ ਪਾਰਟੀ ਨੂੰ ਸਲੂਟ ਆ ਜਿਨ੍ਹਾਂ ਨੇ ਏਡੇ ਵਧੀਆ ਮੁਨਸਫ ਭੇਜੇ ਆ। ਤੇ ਬੜੀ ਵਧੀਆ ਮੁਨਸਫੀ ਕਰ ਰਹੇ ਆ ਜੀ ਇਹ, ਠੀਕ ਆ। ਤੇ Kawar batth PIGEON YouTube channel ਵੱਲੋਂ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਂਦਾ, ਇਹਨਾਂ ਦੀ ਸਾਰੀ ਪਾਰਟੀ ਨੂੰ, ਰੰਮੀ ਉਸਤਾਦ ਜੀ ਨੂੰ ਐਪਰੀਸ਼ੀਏਟ ਕੀਤਾ ਜਾਂਦਾ ਵਾ, ਪ੍ਰਿਤ ਵੀਰ ਜੀ ਨੂੰ ਐਪਰੀਸ਼ੀਏਟ ਕੀਤਾ ਜਾਂਦਾ ਵਾ।
ਸ਼ੌਕ।
ਬਾਬਾ ਜੀ ਵੀਰ ਹੁਣੀ ਆ ਵੀ ਵਿਖਾਈ ਜਾਂਦੇ ਉਹਦੇ।
ਤੇ ਉਸਤਾਦ ਜੀ, ਮਤਲਬ ਹੁਣ ਤੁਸੀਂ ਛਾਤੇ ਕਿੱਦਾਂ ਤੁਹਾਨੂੰ ਲੱਗਾ ਆਉਣ ਚ?
ਨਹੀਂ, ਬਹੁਤ ਵਧੀਆ, ਬੜੇ ਸੁਚੇਤ ਮੁਨਸਫ ਵੀ ਜਿੰਨੇ ਵੀ ਦੂਜੇ ਥਾਂ ਤੇ ਵੀ ਬੈਠੇ ਇੱਥੇ ਵੀਰ, ਦੂਜੀਆਂ ਸ਼ੀਲਡਾਂ ਤੇ ਵੀ ਕਰਦੇ ਵੀ।
ਹਾਂਜੀ, ਆਪਾਂ ਉੱਥੋਂ ਪ੍ਰਿਤ ਰਾਜੀਆਂ ਵੀਰ ਤੋਂ ਮੁਨਸਫ ਆਏ ਆ, ਹਨਾ?
ਹਾਂ, ਹਾਂਜੀ ਹਾਂਜੀ ਤੇ ਬਹੁਤ ਵਧੀਆ ਸ਼ੌਕ ਦਿਖਣ ਦੇ ਜਾਨਵਰ ਉੱਤੇ, ਇਹ ਨਹੀਂ ਆ ਵੀ ਨਹੀਂ ਦਿਖਣ ਦੇ।
ਦਿਖਣ ਡੇ। ਹੂੰ,
ਚਾਰ ਪੰਜ ਜਾਨਵਰ ਜਿਹੜੇ ਆ ਕਲੀਅਰ ਆ ਉੱਤੇ।
ਕਲੀਅਰ, ਬਿਲਕੁਲ ਸਾਫ਼ ਹੈਗੇ ਆ।
ਤੇ ਬਾਕੀ ਹਾਂ ਥੋੜੇ ਬਹੁਤੇ ਹੀ ਆ ਜਿਹੜੇ ਇੱਕ ਦੋ ਤਿੰਨ ਜਾਨਵਰ ਉਹ ਤਾਂ ਵਾ ਟੋਪ 'ਚ, ਬਾਕੀ ਸਾਰੇ ਕਲੀਅਰ ਆ ਤਕਰੀਬਨ।
ਹੂੰ, ਤੇ ਇਹ ਵੀ ਇੱਕ ਬੜਾ ਵਧੀਆ ਉਪਰਾਲਾ ਵਾ ਇਹ ਵੀ ਛੱਤ ਚੈਕਿੰਗ ਕਰਨੀ। ਤੇ ਬਾਕੀ ਕੱਲੂ ਵੀਰ ਜੀ ਨਾਲ ਗੱਲ ਕਰ ਰਹੇ ਨੇ। ਕੱਲੂ ਵੀਰ ਜੀ, ਇਹ ਵੀ ਇੱਕ ਬੜੀ ਵਧੀਆ ਗੱਲ ਆ ਹਨਾ, ਛੱਤ ਚੈੱਕ ਕਰਨੀ ਆਹ ਸਭ ਦੀ ਹਾਜ਼ਰੀ ਸੰਯੋਗ ਦੇ ਨਾਲ,
ਮੈਂ ਕਿਹਾ ਜੀ ਬਿਲਕੁਲ ਜੀ ਬਿਲਕੁਲ, ਵੇਖੋ ਜੀ ਜੋ ਨਾ ਸਾਰੇ ਵੀਰਾਂ ਦੇ ਸੰਯੋਗ ਦੇ ਨਾਲ ਹੋਣਾ ਤੇ ਬੜੀ ਵਧੀਆ ਗੱਲ ਵੀ ਕਿਸੇ ਵੀਰ ਨੂੰ ਕਿਸੇ ਪ੍ਰਕਾਰ ਦਾ ਡਾਊਟ ਨਾ ਰਵੇ।
ਡਾਊਟ ਨਾ ਰਵੇ।
ਜਿਹੜੀ ਆਪਾਂ ਇਹ ਚੀਜ਼ ਜਿਸ ਤਰ੍ਹਾਂ ਉਸਤਾਦ ਨੂੰ ਚੈੱਕ ਕਰਨ ਆਏ ਨਾ, ਉਹਦੇ ਨਾਲ ਕੀ ਹੁੰਦਾ ਵੀ ਕਿਸੇ ਵੀਰ ਨੂੰ ਜਿਸ ਤਰ੍ਹਾਂ ਕਿਸੇ ਨੂੰ ਮਾੜਾ ਮੋਟਾ ਯਾਰ ਡਾਊਟ ਲੱਗਦਾ, ਮੈਨੂੰ ਉਨੀ ਕੀ ਲੱਗਦੀ ਆ, ਇਹ ਚੀਜ਼ ਦੀ ਕਲੀਅਰ ਹੋ ਜਾਂਦੀ ਆ।
ਹੂੰ ਹੂੰ ਕਲੀਅਰ ਹੋ ਜਾਂਦੀ।
ਠੀਕ ਆ, ਉਸਤਾਦ ਨਹੀਂ ਆਏ ਆ ਕੇ ਵੇਖਣ ਸਾਰਾ ਕੁਝ ਦੇਖਣ ਦੇ।
ਨਾਲੇ ਕਿਸੇ ਨੂੰ ਦੱਸ ਕੇ ਨਹੀਂ ਵੀ ਉਹ ਫਲਾਣੀ ਚੱਲੇ, ਅਸੀਂ ਚੁੱਪ ਕਰਕੇ ਅਣਚੇਤ ਚੈਕਿੰਗ ਜਿਹੜੀ ਆ।
ਬਿਲਕੁਲ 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 ਵਧੀਆ ਗੱਲ ਹੈ ਜੀ,
ਤੇ ਇਹ ਰੂਲ ਕਵਰ ਉਸਤਾਦ ਜੀ ਨੇ ਤੇ ਪੰਜ ਮੈਂਬਰੀ ਕਮੇਟੀ ਨੇ ਬੜਾ ਵਧੀਆ ਰੂਲ ਕੀਤਾ ਜੀ, ਤੇ ਐਪਰੀਸ਼ੀਏਟ ਹੈ ਜੀ ਕਵਰ ਉਸਤਾਦ ਜੀ ਨੂੰ ਵੀ ਜਿਹੜਾ ਉਹਨਾਂ ਨੇ ਆ ਰੂਲ ਕੀਤਾ ਵਾ ਤੇ ਸਾਰਾ ਚੱਲ ਰਿਹਾ ਕੰਮ।
ਬਹੁਤ ਵਧੀਆ ਬਹੁਤ ਵਧੀਆ। ਹੋਰ ਬਾਬਾ ਜੀ
ਹਾਂਜੀ ਜੀ, ਆ ਹੁਣ ਅਗੋਂ ਅਗਲੀ ਛੱਤ ਤੇ ਚੱਲੇ ਆ ਜੀ ਆਪਾਂ, ਠੀਕ ਹੈ ਜੀ। ਆ ਜੀ ਅਗਲੀ ਛੱਤ ਤੇ ਆਪਾਂ ਆਏ ਆ ਜੀ, ਠੀਕ ਹੈ ਜੀ। ਦਿਲਬਾਗ ਸਿੰਘ ਖਾਲਸਾ ਜੀ ਨਾਲ ਕਾਲੇ ਸਾਹ ਜੀ ਵੈਲਡਿੰਗ ਵਾਲੇ, ਠੀਕ ਹੈ ਜੀ। ਅਗਲੀ ਛੱਤ ਤੇ ਹੁਣ ਆਪਾਂ ਜਾ ਰਹੇ ਹਾਂ ਜੀ, ਜਿਹੜੀ ਅਣਚੇਤ ਚੈਕਿੰਗ ਫਲਾਈਂਗ, ਠੀਕ ਹੈ ਜੀ। ਬਾਬਾ ਜੀ ਹੁਣੀ।
ਹਾਂ ਜੀ, ਸਾਰੇ ਭਰਾ ਬੈਠੇ ਆ। ਹਾਂ,
ਅੱਜ ਜਾਗਦੇ ਪਏ ਸਾਰੇ।
ਹਾਂਜੀ ਹਾਂਜੀ, ਕੀ ਹਾਲ ਜੀ?
ਇਹ ਜੀ ਮੁਨਸਬ ਆ, ਠੀਕ ਹੈ ਜੀ। ਤੇ ਇਹ ਆਪਣੀ ਜਿਹੜੀ ਸ਼ੀਲਡ ਉੱਡ ਰਹੀ ਆ, ਤੇ ਕਿਹੜੀ ਛੱਤ ਤੋਂ ਆਏ ਜੋ?
ਅਰਨ ਜੀ।
ਇਹ ਅਰਨਵੀਰ ਕੜਿਆਂ ਵਾਲੇ ਉਸਤਾਦ ਜੀ ਹੋਣੀ, ਉਹਨਾਂ ਦੀ ਛੱਤ ਤੋਂ ਜਿਹੜੇ ਆ ਇਹ ਮੁਨਸਬ ਆਏ ਜੋ। ਤੇ ਇਹ ਕਿਹੜੇ ਨਾਂ ਤੋਂ ਛੱਤ ਆ ਜੀ ਇਹ?
ਇਹ ਸਭ ਵੀ ਤੋਂ
ਨਿਸ਼ਾਨ ਉਸਤਾਦ ਜੀ ਹੋਣੀ, ਨਿਸ਼ਾਨ ਧੌਲ ਤੇ ਸਾਬੀ ਵੀਰ ਧੌਲ, ਜਿਹੜੇ ਲਾਟੀ ਉਸਤਾਦ ਜੀ ਕੜਿਆਂ ਵਾਲਾ ਟੂਰਨਾਮੈਂਟ ਹੋਇਆ ਉਹਦੇ ਵਿੱਚ ਇਹ ਛੱਤ ਜਿਹੜੀ ਆ ਚੈਂਪੀਅਨ ਹੋਈ ਆ। ਇਹੋ ਛੱਤ ਜਿਹੜੀ ਆ ਜੀ ਚੈਂਪੀਅਨ ਹੋਈ ਆ ਨਿਸ਼ਾਨ ਧੌਲ ਦੇ ਨਾਂ ਤੋਂ, ਠੀਕ ਹੈ ਜੀ। ਤੇ ਆਹ ਚੈਕਿੰਗ ਕਰਨ ਜਿਹੜੇ ਆ, ਠੀਕ ਹੈ, ਦਿਲਬਾਗ ਖਾਲਸਾ ਉਸਤਾਦ ਜੀ ਹੋਣੀ ਤੇ ਨਾਲ ਕਾਲੇ ਉਸਤਾਦ ਜੀ ਹੋਣੀ, ਠੀਕ ਹੈ ਜੀ, ਪਹੁੰਚੇ ਆ। ਤੇ ਨਾਲ ਆਪਣੇ ਆ ਸਾਬੀ ਭਾਈ ਹੋਣੀ, ਠੀਕ ਹੈ ਜੀ, ਤੇ ਆ ਬਿੱਟੂ ਕਲੀਫਾ ਸਾਹਿਬ ਹੋਣੀ ਸਾਡੇ ਨਾਲ ਆ। ਤੇ ਮੁਨਸਫ ਸਾਹਿਬ, ਕੀ ਮਾਹੌਲ ਚਾਲ ਜੋ, ਕਿੰਨੇ ਬੈਠੇ ਇਹਨਾਂ ਦੇ?
ਇੱਕ ਬੈਠਾ ਜੀ ਤੇ ਦੋ ਸ਼ੋਅ ਦਿਖਣ ਦੇ ਸਾਹਮਣੇ।
ਅੱਛਾ ਜੀ, ਇੱਕ ਕਿੰਨੇ ਵਜੇ ਬੈਠਾ?
ਤੇ ਬਾਰਾਂ ਵੱਜ ਕੇ ਇੱਕ ਮਿੰਟ ਤੇ ਬੈਠਾ।
ਬਾਰਾਂ ਇੱਕ ਤੇ, ਠੀਕ ਹੈ ਜੀ। ਪਰਚਾ ਐ ਜੀ ਜਿਹੜੀ ਪੂਰੀ ਆ, ਠੀਕ ਹੈ ਜੀ, ਜਿੱਦਾਂ ਆਪਣੇ ਰਣਜੀਤ ਉਸਤਾਦ ਜੀ ਨੂੰ ਲਿਖ ਰਹੇ ਆ ਉਦਾਂ ਹੀ ਪੂਰਾ ਟਾਈਮ ਜਿਹੜਾ ਵਾ ਇਹ ਵੀ ਲਿਖ ਰਹੇ ਆ ਜੀ। ਸਭ ਤੋਂ ਪਹਿਲਾਂ ਨਿਸ਼ਾਨ ਧੌਲ, ਠੀਕ ਹੈ ਜੀ।
ਹਾਂਜੀ।
ਆ ਵੇਖ ਲਓ ਜਿਹੜੇ ਜਿਹੜੇ ਕਬੂਤਰ ਬੈਠੇ ਹੋਏ ਆ, ਆ ਸਭ ਦੇ ਨਾਮ ਲਿਖੇ ਹੋਏ ਆ ਜੀ।
ਇਹ ਵੀ
ਤੇ ਨਾਮ ਲਿਖ ਕੇ ਪਲੱਸ ਨਾਲ ਕਬੂਤਰ ਵੀ ਲਿਖੇ ਹੋਏ ਆ, ਕਿਹਦੇ ਕਿੰਨੇ ਬਹਿ ਗਏ ਹੋਏ ਆ। ਤੇ ਆਹ ਵੇਖ ਲਓ ਜੀ, ਕਈਆਂ ਦੇ ਅੱਠ ਕਬੂਤਰ ਪੂਰੇ ਹੋ ਗਏ ਆ ਮਨੋਰੀ ਨੰਗਲੀ ਤੋਂ ਜਿਹੜੀ ਛੱਤ ਆ ਉਹਨਾਂ ਦੇ, ਠੀਕ ਹੈ ਜੀ। ਤੇ ਆ ਆਪਣੇ ਇੱਕ ਮਨਜੀਤ ਸਿੰਘ ਆ ਜੀ, ਠੀਕ ਹੈ ਜੀ, ਐਸਕੋਰਟ ਹਸਪੀਟਲ ਵਾਲੇ, ਇਹਨਾਂ ਦੇ ਵੀ ਅੱਠੇ ਪੂਰੇ ਹੋ ਗਏ ਆ ਕਬੂਤਰ, ਠੀਕ ਹੈ।
ਉਹ ਮਲਵਈ ਡੋਣੀ ਭਰਦੇ।
ਦੋ ਛੱਤਾਂ ਦੇ ਅੱਠ ਪੂਰੇ ਹੋ ਗਏ ਆ ਤੇ ਤਿੰਨ ਛੱਤਾਂ ਦੇ ਜਿਹੜੇ ਆ ਉਹ ਸੱਤ ਸੱਤ ਪੂਰੇ ਹੋ ਗਏ ਆ, ਠੀਕ ਹੈ ਜੀ। ਆਹ ਪੂਰਾ ਜਿਹੜਾ ਵਾ ਇਹ ਰਿਜ਼ਲਟ ਜੋ ਹੁਣ ਤੱਕ ਦਾ, ਠੀਕ ਹੈ ਜੀ। ਤੇ ਬਾਕੀ ਹਾਂਜੀ ਉਸਤਾਦ ਜੀ, ਕਿੱਦਾਂ ਫਿਰ ਇੱਥੇ ਆ ਕੇ ਹੁਣ ਚੈਕਿੰਗ ਜਿਹੜੀ ਕੀਤੀ ਆ?
ਨਹੀਂ ਨਹੀਂ, ਬਹੁਤ ਵਧੀਆ। ਇਹ ਤੇ ਜ਼ਿੰਮੇਵਾਰ ਬੰਦਿਆਂ ਦੀ ਛੱਤ ਆ, ਇਹ ਕਿਹੜੀ ਵੀ ਆਮ ਛੱਤ ਆ।
ਹਾਂਜੀ।
ਪੰਜ ਮੈਂਬਰੀ ਕਮੇਟੀ ਦੀ ਸਾਡੀ ਛੱਤ ਆ। ਇਹਦੇ ਬੜੇ ਜ਼ਿੰਮੇਵਾਰ ਬੰਦੇ ਸਾਰੇ ਜਿੰਨੇ ਵੀ ਬੈਠੇ ਇੱਥੇ, ਬੜਾ ਸੁਚੇਤ ਹੋ ਕੇ ਬੈਠੇ ਆ।
ਹੂੰ ਹੂੰ
ਆਉਂਦੇ ਦੱਸਤਾ ਇਹਨਾਂ ਕਿ ਸਾਡੇ ਤਿੰਨ ਜਾਨਵਰ ਜਿਹੜੇ ਆ ਸ਼ੋਅ ਹੋ ਗਏ ਆ, ਵੇਖੋ ਉੱਤੇ।
ਹੂੰ
ਤੇ ਅਜੇ ਬੈਠਾ ਤੇ ਨਹੀਂ ਨਾ ਆਪਣਾ?
ਇੱਕ ਬੈਠਾ, ਇੱਕ ਬੈਠਾ।
ਇੱਕ ਬੈਠਾ, ਹਾਂ, ਇੱਕ ਬੈਠਾ ਵਾ।
ਅਜੇ ਇੱਕੋ ਬੈਠਾ ਬਸ, ਬਾਕੀ ਕਬੂਤਰ ਸ਼ੋਅ ਹੋ ਗਿਆ ਜੀ ਇਹਨਾਂ ਦੇ।
ਹਾਂ, ਬਾਕੀ ਸ਼ੋਅ ਆ, ਮਤਲਬ ਤਿੰਨ ਚਾਰ ਜਾਨਵਰ ਜਿਹੜੇ ਉੱਤੇ ਸ਼ੋਅ ਆ, ਕਲੀਅਰ ਆ।
ਹੂੰ ਤੇ ਅਸੀਂ ਵੀ ਇੱਥੇ ਮੌਜੂਦ ਆ, ਬਾਈ ਚਾਂਸ ਜੇ ਕੋਈ ਕਬੂਤਰ ਸਾਡੀ ਫੋਨ ਦੇ ਕੈਮਰੇ ਦੀ ਰੇਂਜ 'ਚ ਆ ਗਿਆ, ਜ਼ਰੂਰ ਤੁਹਾਨੂੰ ਵਿਖਾਵਾਂਗੇ, ਠੀਕ ਹੈ ਜੀ। ਕਬੂਤਰ ਜਿਹੜੇ ਆ ਸਾਹਮਣੇ ਹੈਗੇ ਆ ਜੀ, ਸਿਰਫ ਇਹ ਆ ਕਿ ਥੋੜੇ ਮਤਲਬ ਕੈ ਉੱਚੇ ਗਏ ਆ, ਕੈਮਰੇ ਦੀ ਰੇਂਜ ਦੇ ਵਿੱਚ ਮੁਸ਼ਕਲ ਹੀ ਆ ਆਉਣ। ਬਾਕੀ ਵੇਖ ਲੈਨੇ ਥੋੜਾ ਜ਼ੂਮ ਕਰਕੇ ਆਪਾਂ, ਠੀਕ ਆ, ਕੈਮਰੇ ਦੀ ਰੇਂਜ ਤੋਂ ਬਾਹਰ ਹੈਗੇ ਆ ਜੀ। ਬਾਕੀ ਜੀ ਆ ਵਿਊ ਵੇਖ ਲਓ, ਨਿਸ਼ਾਨ ਧੌਲ ਛੱਤ ਜਿਹੜੇ ਕਹਿੰਦੇ ਸਾਰੇ ਆ ਵੇਖ ਲਓ ਜੀ ਇਹ ਛੱਤ ਤੇ ਬੜੀ ਵਧੀਆ ਸੈਟਅਪ ਬੜਾ ਵਧੀਆ ਲਾਇਆ ਹੋਇਆ ਨਿਸ਼ਾਨ ਭਾਜੀ ਇਹਨਾਂ ਨੇ, ਸੈਟਅਪ ਬਹੁਤ ਸੋਹਣਾ ਲਾਇਆ ਹੋਇਆ ਜੀ, ਵੇਖ ਲਓ, ਠੀਕ ਆ।
ਆ ਬਹੁਤ ਸੋਹਣਾ ਸੈਟਅਪ ਲਾਇਆ। ਬਾਕੀ ਜੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਇਹ ਜੀ ਜਿਹੜੀ ਛੱਤ ਨਿਸ਼ਾਨ ਸਾਜ ਜੀ ਨਾਲ ਦੀ, ਇਹਨਾਂ ਦੀ ਇੱਕ ਦੂਸਰੀ ਐਂਟਰੀ ਜਿਹੜੀ ਆ ਉਹ ਮਲਵਈਆਂ ਦੇ ਵਿੱਚ ਹੈਗੀ ਆ, ਪਰ ਇਹਨਾਂ ਨੇ ਕਬੂਤਰ ਸਾਰੇ ਆਪਣੇ ਦੇਸੀ ਹੀ ਉਡਾਏ ਆ ਤੇ ਬਾਕੀ ਉਹ ਮਲਵਈਆਂ ਦੀ ਸ਼ੀਲਡ ਆ ਤੇ ਇਹਨਾਂ ਸਾਰੇ ਦੇਸੀ ਹੀ ਉਡਾਏ ਆ ਜੀ। ਦੇਸੀਆਂ ਦਾ ਮਲਵਈਆਂ ਨਾਲ ਟਾਕਰਾ ਚੱਲ ਰਿਹਾ ਵਾ, ਠੀਕ ਆ। ਹਾਂਜੀ ਜੀ ਜੀ ਬਹੁਤ ਸੋਹਣਾ ਸ਼ੌਂਕ ਹੋ ਰਿਹਾ ਵਾ, ਠੀਕ ਆ।
ਉਹ ਤਾਂ ਥੱਲੇ ਫਿਰ
ਤੇ ਬਾਕੀ ਨੈਕਸਟ ਤੁਹਾਨੂੰ ਮਿਲਦੇ ਆ ਅਗਲੀ ਛੱਤ ਦੇ ਉੱਤੇ। ਧੰਨਵਾਦ ਜੀ। ਆ ਹੁਣ ਜੀ ਆਪਾਂ ਟੀਮ ਪਹੁੰਚੀ ਆ ਜੀ ਸਾਡੇ ਖਲੀਫਾ ਸਾਹਿਬ ਮਿੰਦੂ ਵੀਰ ਜੀ ਨਾਲ ਵੱਲ, ਤੇ
ਹਾਂਜੀ, ਪੰਜ ਵਜੇ। ਹਾਂਜੀ, ਚਾਰ ਬਾਰਡਰ ਟੱਪ ਕੇ ਬੈਠੇ, ਇੱਕ ਸਵੇਰੇ ਬਹਿ ਗਿਆ ਤੇ ਤਿੰਨ ਉੱਤੇ।
ਮਿੰਦੂ ਵੀਰ ਜੀ ਨਾਲ ਦੀ ਛੱਤ ਦੇ ਉੱਤੇ, ਠੀਕ ਹੈ ਜੀ, ਚੈਕਿੰਗ ਜਿਹੜੀ ਟੀਮ।
ਆਏ ਆ ਸਿੱਧੇ ਆ ਜਾਂ ਨਹੀਂ ਚਮਕੌਰ ਜਮਾਤ? ਹਾਂ, ਉਹਦੇ ਬੜੇ ਵਧੀਆ ਕੱਲੂ ਦੇ ਉੱਡੇ ਬਈ ਸਾਰੇ ਨਿਕਲੇ।
ਹੂੰ ਇਹ ਜੀ ਆਪਣੇ ਮੁਨਸਫ ਸਾਹਿਬ ਬੈਠੇ ਹੋਏ ਆ। ਤੇ ਵੀਰ ਜੀ ਕਿਹੜੀ ਛੱਤ ਤੋਂ ਮੁਨਸਫ ਆਏ ਜੋ? ਇਹ ਜੀ ਆਏ ਆਪਣੇ ਲਾਲੀ ਲੋਹਾਰਕਾ ਸਾਹਿਬ ਜੀ ਜਿਹੜੇ ਆ, ਉਹਨਾਂ ਵੱਲੋਂ ਜਿਹੜੇ ਮੁਨਸਫ ਆਏ ਹੋਏ ਆ, ਠੀਕ ਹੈ ਜੀ।
ਕਿੰਨੇ ਜਾਨਵਰ ਬਹਿ ਗਏ ਆਪਣੇ?
ਇਹਨਾਂ ਦੇ ਵੀਰ ਜੀ ਪੰਜ ਬੈਠੇ।
ਅੱਛਾ, ਕਿਹੜੇ ਕਿਹੜੇ ਟਾਈਮ ਤੇ?
ਟਾਈਮ ਭਾਜੀ ਆਵੇ ਲਿਖਿਆ ਸਾਰਾ ਆਪਾਂ ਤੇ।
ਦੱਸੋ ਬਾਬਾ ਜੀ ਕਿਹੜੇ ਕਿਹੜੇ ਟਾਈਮ ਤੇ ਬੈਠੇ?
ਇੱਕ ਇਹਨਾਂ ਦਾ ਬੈਠਾ ਸਵੇਰੇ ਸੱਤ ਵੱਜ ਕੇ ਬਤਾਲੀ ਮਿੰਟ ਤੇ, ਇੱਕ ਇਹਨਾਂ ਦਾ ਬੈਠਾ ਬਾਰਾਂ ਛੱਤੀ ਤੇ,
ਹੂੰ
ਹੂੰ
ਇੱਕ ਗਿਆਰਾਂ ਇੱਕੀ ਤੇ, ਇੱਕ ਕਬੂਤਰ ਬੈਠਾ ਬਾਰਾਂ ਉੱਨੀ ਤੇ, ਇੱਕ ਗਿਆਰਾਂ ਬਾਈ ਤੇ।
ਗਿਆਰਾਂ ਬਾਈ ਤੇ।
ਗਿਆਰਾਂ ਬਾਈ ਤੇ।
ਭਾਜੀ ਸਾਰਾ ਲਿਖਿਆ।
ਹੂੰ
ਮਤਲਬ ਪੰਜ ਪੰਜ ਜਾਨਵਰ ਬਹਿ
ਨਹੀਂ, ਠੀਕ ਆ।
ਠੀਕ ਹੈ।
ਗਏ ਆ।
ਹਾਂਜੀ।
ਲੋ ਜੀ ਆ ਪੰਜ ਜਾਨਵਰ ਜਿਹੜੇ ਆ ਮਿੰਦੂ ਵੀਰ ਜੀ ਨਾਲ ਦੇ
ਸਾਡਾ ਆਉਣ ਦਾ ਤਾਂ ਭਰਾਵਾ ਤੇਰ ਫੋਕੇ ਤਾਂ ਹੀ ਫਾਇਦਾ ਜੀ ਤੁਹਾਨੂੰ
ਉਹ ਨਹੀਂ ਨਹੀਂ ਭਾਜੀ,
ਬੈਠੇ ਆ, ਠੀਕ
ਪੁੱਛੀਏ ਤਾਂ।
ਅਸੀਂ ਪੁੱਛਣਾ ਅਸੀਂ ਪੁੱਛਣਾ ਨਹੀਂ ਤਾਂ ਫਿਰ ਪਤਾ ਕਿੱਦਾਂ
ਆ। ਤੇ
ਕੋਈ ਗੱਲ ਨਹੀਂ ਉਸਤਾਦ ਜੀ,
ਲੱਗੂ?
ਆਣਚੇ ਚੈਕਿੰਗ ਜਿਹੜੀ ਆ ਆਈ ਹੋਈ ਆ, ਠੀਕ ਹੈ ਜੀ।
ਪੁੱਛ ਸਕਦੇ ਹੋ, ਤੁਹਾਡੇ ਹੁਕਮ ਦੀ ਹਵਾ ਪਲ
ਤੇ
ਪੂਰੀ ਨਿਗਾਹ ਰੱਖ ਕੇ ਬੈਠੇ ਆ ਜੀ ਮੁਨਸਫ ਸਾਹਿਬ, ਠੀਕ ਆ।
ਤੇ ਉੱਡਣ ਦੇ ਕਬੂਤਰ ਇਹਨਾਂ ਦੇ ਵੀ ਨਾਲ।
ਇਹ ਜੀ ਜਿਹੜੀ ਆਪਣੀ ਮਾਲ ਵਾਲੀ ਸ਼ੀਲਡ ਉੱਡ ਰਹੀ ਆ, ਉਹਦੇ ਵਿੱਚੋਂ ਕਿੰਨੇ ਬੈਠੇ ਵੀਰ ਜੀ ਕਬੂਤਰ ਇਹਨਾਂ ਦੇ ਮਾਲ ਵਾਲੀ ਸ਼ੀਲਡ ਚੋਂ?
ਤਿੰਨ ਬੈਠੇ, ਤਿੰਨ ਬੈਠੇ ਉਸਤਾਦ ਜੀ।
ਅੱਛਾ ਤਿੰਨ ਬੈਠੇ ਆ, ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰ ਦੱਸ ਦੇ ਜਿਹੜੇ ਤਿੰਨ ਕਬੂਤਰ ਬੈਠੇ ਇਹਦੇ ਕਿੰਨੇ ਕਿੰਨੇ ਵੇ ਬੈਠੇ?
ਭਾਈ, ਇੱਕ ਬੈਠਾ ਗਿਆਰਾਂ ਬਾਈ ਤੇ, ਇੱਕ ਬੈਠਾ ਬਾਰਾਂ ਛੱਤੀ ਤੇ, ਇੱਕ ਬਾਰਾਂ ਉੱਨੀ ਤੇ।
ਅੱਛਾ ਜੀ, ਅੱਛਾ ਜੀ, ਬਾਰਾਂ ਉੱਨੀ ਦੇ, ਠੀਕ ਹੈ ਜੀ। ਆ ਆਪਣੇ ਜਿਹੜੇ ਸ਼ੀਲਡ ਕਰਾ ਰਹੇ ਨਾ ਕੱਲੂ ਵੀਰ ਜੀ ਹੁਣੀ ਮਾਲਾਂ ਤੋਂ, ਉਧਰੋਂ ਇਹ ਮੁਨਸਫ ਆਏ ਹੋਏ ਆ, ਠੀਕ ਆ।
ਬਾਈ ਦੀ ਗਈ ਹੈ।
ਤੇ ਆ ਜੀ ਮਿੰਦੂ ਵੀਰ ਜੀ ਨਾਲ ਦੀ ਛੱਤ ਆ ਸੈਟਅਪ ਆ, ਠੀਕ ਆ। ਬਾਕੀ ਗੱਲ ਕਰਦੇ ਆ ਜੀ ਜਿਹੜੀ ਚੈਕਿੰਗ ਕਰਨ ਆਈ ਹੋਈ ਟੀਮ।
ਜਾਣ ਹੁੰਦਾ ਨਹੀਂ ਹੁੰਦਾ।
ਤੇ ਹਾਂਜੀ ਦਿਲਬਾਗ ਵਸਾ ਜੀ, ਤੇ ਆਏ ਜੋ ਮਿੰਦੂ ਵੀਰ ਜੀ ਖਲੀਫਾ ਸਾਹਿਬ ਉਹਨਾਂ ਦੀ ਛੱਤ ਤੇ, ਤੇ ਜਾਨਵਰ ਇਹਨਾਂ ਦੇ ਜਿਹੜੇ ਆ ਉਹ ਕਿੰਨੇ ਬੈਠੇ ਮਿੰਦੂ ਵੀਰ ਜੀ? ਪੰਜ ਬੈ ਪੰਜ ਜਾਨਵਰ ਬੈਠੇ ਆ ਜੀ।
ਪੰਜ ਬਹਿ ਗਏ ਆ। ਆ ਵਿਖਾਤੇ ਇਹਨਾਂ ਨੇ। ਆ ਵੇਖੋ, ਆ ਰੰਗ ਲੱਗਾ ਜਿਹੜਾ ਮਾਦੀ ਨੂੰ ਜਾਂ ਉਸਰੀ।
ਤੇ ਪੰਜ ਜਾਨਵਰ ਜਿਹੜੇ ਆ ਆਪਾਂ ਵਿਖਾ ਵੀ ਆ ਜਿਹੜੀ ਜੌਂਸਰੀ ਮਾਦੀ ਖੱਟਾ ਰੰਗ ਲੱਗਾ, ਠੀਕ ਆ, ਇਹ ਮਾਦੀ ਜੋ, ਠੀਕ ਹੈ ਜੀ।
ਹਾਂ, ਆਹੋ।
ਲੋ ਜੀ ਇਹ ਦੋ ਕਬੂਤਰ ਜਿਹੜੇ ਆ ਮਿੰਦੂ ਵੀਰ ਜੀ ਇਹਨਾਂ ਦੇ ਆ ਖੱਟਾ ਰੰਗ ਲੱਗਾ ਜਿਹੜਾ, ਦੋ ਕਬੂਤਰ ਆ ਬੈਠੇ ਜੋ ਮਿੰਦੂ ਵੀਰ ਜੀ ਦੇ, ਠੀਕ ਹੈ ਜੀ। ਇੱਕ ਆ ਬੈਠਾ ਜੀ, ਠੀਕ ਹੈ ਜੀ, ਆ ਗੋਲਡਨ ਕਬੂਤਰ, ਠੀਕ ਹੋ ਗਿਆ ਜੀ।
ਬਸ ਮੈਂ ਨਾ
ਹਾਂਜੀ ਸਰ ਜੀ, ਕਿਆ ਰਹੀ ਕਿੱਦਾਂ, ਵਧੀਆ ਚੈੱਕ?
ਬਹੁਤ ਬਹੁਤ ਸੋਹਣਾ ਸ਼ੌਂਕ ਆ।
ਬਹੁਤ ਸੋਹਣਾ ਜੀ, ਬਹੁਤ ਸੋਹਣਾ। ਅਜੇ ਤੱਕ ਜਿੰਨੇ ਕੋਠਿਆਂ ਤੇ ਗਏ ਆ, ਹਰ ਇੱਕ ਬੰਦਾ ਸੁਚੇਤ ਹੋ ਕੇ ਬੈਠਾ, ਮੁਨਸਫਾਂ ਤੱਕ, ਮਾਲਕਾਂ ਤੱਕ, ਵੀ ਬਹੁਤ ਵਧੀਆ ਖੇਡ ਜਿਹੜੀ ਵੇਖਣ ਨੂੰ ਮਿਲੀ।
ਹਾਂ ਹਾਂਜੀ, ਹੂੰ ਕੋਈ ਇਹ ਤਾਂ ਨਹੀਂ ਨਾ ਤੁਹਾਨੂੰ ਮੁਨਸਫ ਕੋਈ ਸੁੱਤਾ ਮਿਲਿਆ ਜਾਂ ਕੋਈ ਗੱਲਾਂ ਮਾਰਦਾ ਮਿਲਿਆ, ਹਨਾ?
ਜਾਗ ਜਾਗਦੇ ਮਿਲੇ, ਸੁੱਤਾ ਕੋਈ ਨਹੀਂ ਮਿਲਿਆ।
ਅੱਖਾਂ ਖੁੱਲੀਆਂ ਲਈ ਸੀ ਸਾਰੇ।
ਸਾਰੇ ਨਿਗਾਹ ਪੂਰੀ ਟਿਕਾ ਕੇ, ਹਨਾ? ਆ ਬਿਲਕੁਲ ਵਧੀਆ ਹੋ ਰਿਹਾ ਜੀ ਸ਼ੌਂਕ
ਆਹ ਦੁਕਾਨ ਤੇ ਆ ਜਾਓ, ਮੈਂ ਆ ਗਿਆ ਬਸ।
ਕੋਠਿਆਂ ਵਾਲੇ ਜਿਆਦੀਆਂ ਅੱਖਾਂ ਖੁੱਲ੍ਹਣ ਵਾਲੇ ਜਾਂ ਵੇਖੋ।
ਬਾਕੀ।
ਨਹੀਂ ਤੇ ਨਹੀਂ ਤੇ ਬੰਦੇ ਨਾ ਸੁੱਤੇ ਹੁੰਦੇ ਆ।
ਆ ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਿਛਲੀ ਵਾਰੀ ਤੂੰ ਵੇਖ ਲਿਆ ਨਾ ਉਹ ਕੀ ਹਾਲ ਬੰਦਿਆਂ ਦਾ ਹੈ, ਨਸ਼ਾ ਪੀ ਕੇ ਸੁੱਤੇ ਤੇ ਬਸ ਫਿਰ ਉਹ ਕੰਮ ਨਹੀਂ ਹੋਣਾ।
ਹਾਂਜੀ, ਬਿਲਕੁਲ ਜੀ। ਬੜੇ ਵਧੀਆ ਜਿਹੜੇ ਆ ਆ ਸੈਟਅਪ ਆ, ਤੇ ਜਿਹੜੇ ਤਿੰਨ ਕਬੂਤਰ ਜਿਹੜੇ ਆਪਣੇ ਉੱਤੇ ਇਹਨਾਂ ਦੇ ਚਮਕਾਰ ਚ ਨਜ਼ਰ ਆ ਰਹੇ ਆ ਜੀ। ਠੀਕ ਹੈ, ਤੇ ਬਹੁਤ ਸੋਹਣੀ ਜਿਹੜੀ ਆ ਸ਼ੌਂਕ ਚੱਲ ਰਿਹਾ ਜੀ, ਵਧੀਆ ਸ਼ੌਂਕ ਚੱਲ ਰਿਹਾ। ਠੀਕ ਹੈ ਜੀ। ਤੇ ਇਹ ਦੋ ਤਿੰਨ ਟੀਮਾਂ ਨਿਕਲੀਆਂ ਐ ਅਸੀਂ, ਇੱਕ ਬੰਨੇ ਆਪਣੇ ਰਾਣੇ ਸਾਜ ਹੋਣੀ ਆ, ਉਹ ਵੀ ਜਿਹੜੀ ਆ ਚੈਕਿੰਗ ਕਰ ਰਹੇ ਆ, ਤੇ ਨਿਸ਼ਾਨ ਕਲੀ ਸਾਧ ਹੋਣੀ, ਉਹ ਵੀ ਚੈਕਿੰਗ ਕਰ ਰਹੇ ਆ। ਠੀਕ ਹੈ ਜੀ, ਬੜਾ ਵਧੀਆ ਸੈਟਅਪ।
ਮੈਂ ਨਾ ਅਹ ਬਾਹਰ।
ਲੋ ਜੀ, ਆ ਮਿੰਦੂ ਵੀਰ ਜੀ ਨਾਲ ਦੇ ਜੋੜੇ ਬਹੁਤ ਸੋਹਣੇ ਜਿਹੜੇ ਆ, ਸੈਟਅਪ ਵੀ ਬੜਾ ਵਧੀਆ ਇੱਥੇ ਥੱਲੇ। ਠੀਕ ਆ, ਆ ਜਾਓ। ਤੇ ਇੱਧਰ ਆ ਸਾਰਾ ਸੈਟਅਪ ਮਿੰਦੂ ਵੀਰ ਜੀ ਨਾਲ ਲਾਇਆ ਆ। ਪਰਮਾਤਮਾ ਇਹਨਾਂ ਦੇ ਸੈਟਅਪ 'ਚ ਵਾਧਾ ਪਾਵੇ ਜੀ ਸੱਚੇ ਪਾਤਸ਼ਾਹ। ਤੇ ਵਧੀਆ ਇਹਨਾਂ ਦੇ ਆ ਵੇਖੋ ਬਰੀਡਿੰਗ ਸੈਟਅਪ ਬਹੁਤ ਸੋਹਣਾ ਜਿਹੜਾ ਬਣਾਇਆ ਹੋਇਆ ਮਿੰਦੂ ਵੀਰ ਜੀ ਨਾਲ ਨੇ। ਠੀਕ ਹੈ ਜੀ। ਤੇ ਆਹ ਸਾਰਾ ਸੈਟਅਪ, ਠੀਕ ਹੈ ਜੀ, ਮਿੰਦੂ ਵੀਰ ਜੀ ਨਾਲ ਦਾ। ਤੇ ਬਾਕੀ ਹੁਣ ਸਾਰੀ ਚੈਕਿੰਗ ਕਰ ਲਈ ਆ ਜੀ। ਠੀਕ ਹੈ ਜੀ। ਬਾਕੀ Kawar Batth Pigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ।